ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਕਣਕ ਦੀ ਵਾਢੀ ਕਿਸਾਨ ਵੀਰਾਂ ਨੇ ਜਿਹੜੀ ਸ਼ੁਰੂ ਕਰਤੀ ਹੈ। ਜ਼ਿਆਦਾ ਜ਼ੋਰ ਆ ਜਿਹੜਾ ਅਪ੍ਰੈਲ ਜਿਹੜੀ ਵਿਸਾਖੀ 'ਤੇ ਸ਼ੁਰੂ ਹੋਊਗਾ, ਜਿਹੜੀ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀਰ ਜਿਹੜੇ ਹੈਗੇ ਵਾਢੀ ਸ਼ੁਰੂ ਕਰ ਦੇਣਗੇ 3-4 ਦਿਨ ਰੁਕ ਕੇ। ਅਤੇ ਝਾੜ ਦੀ ਰਿਪੋਰਟ ਬਾਰੇ ਗੱਲਬਾਤ ਕਰਨੀ, ਸ਼ੁਰੂਆਤੀ ਰਿਪੋਰਟ। ਇੱਕ ਜ਼ਰੂਰੀ ਤੁਹਾਡੇ ਨਾਲ ਜਿਹੜੀ ਨੁਕਤਾ ਸਾਂਝਾ ਕਰਨਾ ਕਿ ਵਾਢੀ ਕਰਨ ਦੇ ਵਿੱਚ ਆਪਾਂ ਕਾਹਲ ਨਹੀਂ ਕਰਨੀ ਹੈਗੀ। ਵਰਾਇਟੀ ਵਾਈਜ਼ ਤੁਸੀਂ ਦੇਖਣਾ ਕਿ ਇਹ ਵਾਢੀ ਜਿਹੜੀ ਪੂਰੇ ਦਿਨ 'ਤੇ ਕੀਤੀ ਜਾਵੇ। ਕਈ ਵਾਰ ਕੀ ਹੁੰਦਾ ਕਿ ਆਪਾਂ ਥੋੜ੍ਹੀ ਜਿਹੀ 2-4 ਦਿਨ 5 ਦਿਨ ਕਣਕ ਅਗੇਤ 'ਚ ਵੱਢ ਲੈਂਦੇ, ਕੁਛ ਕੁ ਦਾਣੇ ਵਿੱਚ ਉਹਦੇ ਨਰਮ ਹੁੰਦੇ ਆ, ਤਾਂ ਫਿਰ ਤੁਹਾਨੂੰ ਜਿਹੜੀ ਮੰਡੀ ਜਾ ਕੇ ਸਮੱਸਿਆ ਆਊਗੀ। ਜਿਹੜੀ ਕਣਕ ਆ ਉਹ ਪ੍ਰੋਪਰ ਮੋਇਸਚਰ 'ਤੇ ਵੱਢੀ ਜਾਵੇ ਤਾਂ ਕਿ ਆਪਾਂ ਨੂੰ, ਕਿਉਂਕਿ ਮੰਡੀ ਹੁਣ ਤੁਹਾਨੂੰ ਪਤਾ ਕਿ ਜਿਹੜੇ ਗੇਟ 'ਤੇ ਚੈਕਿੰਗ ਹੋ ਜਾਣੀ ਹੈ ਅਤੇ ਜੇ ਮੋਇਸਚਰ ਜਾਂ ਕੋਈ ਵਿੱਚ ਦਾਣਾ ਹਰਾ ਤਾਂ ਉਹ ਫਿਰ ਤੁਹਾਨੂੰ ਸਮੱਸਿਆ ਆਊਗੀ। ਇਸ ਕਰਕੇ ਕਾਹਲ ਨਾ ਕਰੋ, 1-2 ਦਿਨ ਜਿਹੜੇ ਹੈਗੇ ਉੱਪਰ ਕੱਢ ਕੇ ਹੀ ਫਿਰ ਆਪਾਂ ਵਾਢੀ ਕਰੀਏ। ਅਤੇ ਕੱਲ੍ਹ, ਅੱਜ ਰਾਤ ਜਾਂ ਕੱਲ੍ਹ ਪਰਸੋਂ, ਇਹ 2 ਕੁ ਦਿਨ ਹੋ ਸਕਦਾ ਥੋੜ੍ਹੀ ਬਹੁਤੀ ਕਿਤੇ ਮੌਸਮੀ ਗੜਬੜ ਹੋਵੇ ਕੋਈ ਪਰ ਬਹੁਤੀ ਕੋਈ ਸਮੱਸਿਆ ਆਉਣ ਦੀ ਕਿਤੇ ਉਮੀਦ ਨਹੀਂ ਹੈਗੀ। ਅਤੇ ਵਾਹਿਗੁਰੂ ਜੀ ਮਿਹਰ ਕਰਨ ਕਿ ਇਸੇ ਤਰ੍ਹਾਂ ਹੀ ਰਹੇ ਕਿ ਬਹੁਤੀ ਜ਼ਿਆਦਾ ਕਿਤੇ ਮੌਸਮੀ ਗੜਬੜ ਨਾ ਹੋਵੇ। ਝਾੜ ਦੇ ਵਿੱਚ ਆਪਾਂ ਜਿਵੇਂ ਗੱਲ ਕਰੀਏ, ਪਹਿਲਾਂ ਵੀ ਮੈਂ ਤੁਹਾਡੇ ਨਾਲ ਆਪਾਂ ਮਹੀਨਾ ਡੇਢ ਮਹੀਨੇ ਵੀ ਪਹਿਲਾਂ ਗੱਲਬਾਤ ਕੀਤੀ ਸੀਗੀ ਕਿ ਮੌਸਮ ਐਤਕੀ ਕਾਫੀ ਅਨੁਕੂਲ ਚੱਲ ਰਿਹਾ, ਝਾੜ ਚੰਗਾ ਹੀ ਰਹੂਗਾ। ਅਤੇ ਚੰਗੇ ਦੇ ਵਿੱਚ ਇਹ ਹੈ ਕਿ ਜਿੱਥੇ ਆਪਾਂ ਪੂਰੀ ਸੰਤੁਲਿਤ ਖੁਰਾਕ ਦੇ ਨਾਲ ਜ਼ਰੂਰਤ ਅਨੁਸਾਰ ਸਪਰੇਆਂ ਕੀਤੀਆਂ ਨੇ, ਉਹ ਕਣਕ 60 ਮਣ ਪਲੱਸ ਜਾਊਗੀ, 62 ਮਣ, 65 ਮਣ, 68 ਮਣ। ਅਤੇ ਜਿਹੜੀ ਜਿੱਥੇ ਆਪਾਂ ਕਈ ਵਾਰੀ ਕਿਸਾਨ ਵੀਰਾਂ ਤੋਂ ਸਪਰੇਅ ਕੋਈ ਰਹਿ ਜਾਂਦੀ ਹੈ, ਖਾਸ ਤੌਰ 'ਤੇ ਛੋਟੇ ਤੱਤਾਂ ਵਾਲੀ, ਉਹ 50, 55। ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਵੀਰ ਆ ਜਿਹੜੀ, ਕਿਉਂਕਿ ਇੱਕ ਅੱਧੀ ਸਪਰੇਅ ਜਿਹੜੀ ਕਰਤੀ ਜਾਂ ਕਿਤੇ ਥੋੜ੍ਹੀ ਬਹੁਤੀ ਪੋਟਾਸ਼ ਪਾਤੀ ਅਤੇ ਸਲਫਰ ਨਹੀਂ ਪਈ ਜਾਂ ਸਲਫਰ ਪਾਤੀ ਪੋਟਾਸ਼ ਨਹੀਂ ਪਈ, ਇਸ ਤਰ੍ਹਾਂ ਜਿਹੜਾ ਹੋ ਗਿਆ, ਕਿਉਂਕਿ ਮੌਸਮ ਜਿਹੜਾ ਹੈਗਾ ਪ੍ਰਤੀਕੂਲ ਕਾਫੀ ਰਿਹਾ, ਉਹ 55 ਮਣ ਪਲੱਸ ਮਾਈਨਸ ਦੇ ਨੇੜੇ ਤੇੜੇ ਜਿਹੜਾ ਹੈਗਾ ਝਾੜ ਰਹਿਣ ਦੀ ਆਸ ਹੈਗੀ ਆ। ਅਤੇ ਜਿੱਥੇ ਬਹੁਤ ਚੰਗੀ ਦੇਖਭਾਲ ਤੁਸੀਂ ਕੀਤੀ ਹੈ, ਉੱਥੇ ਤੁਸੀਂ ਜਿਹੜਾ ਹੈਗਾ 60 ਮਣ ਝਾੜ ਬੜੇ ਆਰਾਮ ਨਾਲ ਲਾਉਂਗੇ, 62 ਮਣ, 65 ਮਣ, 68 ਮਣ, ਮਤਲਬ 25 quintal plus, 26 quintal, 27 quintal, 28 quintal, 30 quintal ਤੱਕ ਵੀ ਝਾੜ ਜਾਊਗਾ। ਬਹੁਤ ਵਧੀਆ ਇਸ ਵਾਰ ਸੀਜ਼ਨ ਲੱਗੂਗਾ। ਮੌਸਮੀ ਗੜਬੜ ਕੋਈ 1-2 ਦਿਨ ਬਚਤ ਰਹੇ ਤਾਂ ਬਹੁਤ ਵਧੀਆ, ਕਿਉਂਕਿ ਜੇ ਇਸ ਟਾਈਮ ਮੌਸਮੀ ਗੜਬੜ ਹੁੰਦੀ ਤਾਂ ਕਾਫੀ ਨੁਕਸਾਨ ਦੀ ਸੰਭਾਵਨਾ ਹੈਗੀ ਹੈ।
ਜਿਹੜੀ ਰਿਪੋਰਟ ਆ ਰਹੀ ਆ ਉਹ ਵੀ ਇਹੀ ਹੈ, ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਵਾਢੀ ਕੀਤੀ, ਈਵਨ ਕਿ MP ਵਗੈਰਾ ਦੇ ਵਿੱਚ, UP ਵਗੈਰਾ ਦੇ ਵਿੱਚ ਵੀ ਜਿੱਥੇ ਕਿਸਾਨ ਵੀਰਾਂ ਨੇ ਵਾਢੀ ਕੀਤੀ ਹੈ, ਬਹੁਤ ਸੋਹਣਾ ਝਾੜ ਆਇਆ, ਬਹੁਤ ਸੋਹਣਾ ਝਾੜ ਆਇਆ। ਅਤੇ ਆਪਣੀ ਜਿਹੜੀ ਪ੍ਰੋਡਕਟੀਵਿਟੀ ਆ ਪੰਜਾਬ ਦੀ ਇਹਨਾਂ ਸਟੇਟਾਂ ਤੋਂ ਜ਼ਿਆਦਾ ਹੀ ਹੁੰਦੀ ਹੈ, ਕਿਉਂਕਿ ਪ੍ਰੋਡਕਟੀਵਿਟੀ ਦੇ ਵਿੱਚ, ਪ੍ਰੋਡਕਟੀਵਿਟੀ ਹੁੰਦੀ ਕਿ ਪਰ ਏਕੜ ਝਾੜ ਦੇ ਵਿੱਚ ਪੰਜਾਬ ਆ ਜਿਹੜਾ ਮੋਹਰੀ ਸੂਬਾ, ਟੋਟਲ ਪੈਦਾਵਾਰ ਆ ਜਿਹੜੀ ਉਹ UP ਦੀ ਵੱਧ, ਕਿਉਂਕਿ ਉੱਥੇ ਰਕਬਾ ਜ਼ਿਆਦਾ ਹੁੰਦਾ ਅਤੇ ਪ੍ਰੋਡਕਟੀਵਿਟੀ 'ਚ ਆਪਾਂ ਟੋਪ 'ਤੇ ਰਹਿੰਦੇ। ਜੇ ਉੱਥੇ ਝਾੜ ਜਿਹੜਾ ਹੈਗਾ ਆਪਣਾ 55, 60, 60 ਮਣ ਆ ਗਿਆ ਆਰਾਮ ਨਾਲ, ਤਾਂ ਫਿਰ ਆਪਣੇ ਬਹੁਤ ਚੰਗਾ ਝਾੜ ਇੰਨਾ ਤਾਂ ਘੱਟੋ ਘੱਟ ਰਹੂਗਾ ਹੀ ਰਹੂਗਾ, ਜਿੱਥੇ ਆਪਣੇ ਤੋਂ ਕੋਈ ਕਮੀ ਪੇਸ਼ੀ ਵੀ ਰਹਿੰਦੀ ਹੈ। 50 ਮਣ ਦੇ ਨੇੜੇ ਤੇੜੇ ਵੀ ਝਾੜ ਰਹੂਗਾ। ਕਾਫੀ ਕਿਸਾਨ ਵੀਰ ਆ, ਕਈ ਥਾਵਾਂ 'ਤੇ ਝਾੜ ਘੱਟ ਜਾਂਦਾ, ਦਾਣਾ ਦੂਣਾ ਕਈ ਵਾਰੀ ਪਾਣੀ ਲੇਟ ਲੱਗਣਾ ਜਾਂ ਕੋਈ ਪਾਣੀ ਨਾ ਪਾਣੀ ਆਪਾਂ ਮਿਸ ਕਰ ਗਏ ਜਾਂ ਜ਼ਰੂਰਤ ਅਨੁਸਾਰ ਸਪਰੇਅ ਨਹੀਂ ਕੀਤੀ ਤਾਂ ਦਾਣਾ ਬਰੀਕ ਪੈ ਜਾਂਦਾ, ਤਾਂ ਹੋ ਸਕਦਾ ਕਿ 50 ਮਣ ਜਾਂ ਉਦੋਂ ਥੋੜ੍ਹਾ ਬਹੁਤਾ ਥੱਲੇ ਰਹਿ ਜਾਵੇ। ਬਾਕੀ ਓਵਰਆਲ ਜਿਹੜਾ ਹੈਗਾ ਝਾੜ ਠੀਕ ਰਹੂਗਾ। ਤੁਸੀਂ ਵੀ ਜਿੱਥੇ ਜੇ ਵਾਢੀ ਕਰ ਲਈ ਹੈ ਤਾਂ ਕਿਰਪਾ ਕਰਕੇ ਥੱਲੇ ਕਿਸਮ ਅਤੇ ਝਾੜ ਸਾਂਝਾ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।